ਇਹੋ ਜਿਹੀਆਂ ਜਿਹੜੀਆਂ ਖੱਚਾਂ ਨੇ ਨਾ, ਇਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਤੇ ਅਕਲ ਮੌਤ ਆਉਂਦੀ ਨਹੀਂ ਹੈ। ਭਾਈ ਗੁਰਦਾਸ ਸਾਹਿਬ ਦਾ ਬਚਨ ਹੈ ਕਿ ਬਾਬੇ ਧਾਰਿਆ ਭੇਖ ਉਦਾਸੀ ਕੀ ਰੀਤ ਚਲਾਈ, ਕਿ ਬਾਬੇ ਨੇ ਪਹਿਲਾਂ ਭੇਖ ਧਾਰਨ ਕੀਤਾ ਤੇ ਉਦਾਸੀ ਦੀ ਰੀਤ ਚਲਾਈ ਹੈ। ਤੇ ਤੁਸੀਂ ਹੁਣ ਇਮੇਜਿਨ ਕਰੋ ਗੁਰੂ ਨਾਨਕ ਸਾਹਿਬ ਨੂੰ ਲੰਗੋਟੀ, ਜੜਾਵਾਂ ਤੇ ਸਰੀਰ ਤੇ ਮੱਲੀ ਹੋਈ ਰਾਖ ਦੇ ਨਾਲ। ਜਦ ਸਿੱਧ ਗੋਸ਼ਟੀ ਹੁੰਦੀ ਹੈ ਦੱਖਣੀ ਆਪਣਾ ਸਿੱਧ ਗੋਸ਼ਟੀ ਵਿੱਚ, ਤੇ ਸਿੱਧ ਵੀ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਇਹੋ ਸਵਾਲ ਕਰਦੇ ਆ ਕਿ ਤੁਸੀਂ ਇਹ ਜਿਹੜਾ ਭੇਖ ਉਦਾਸੀ ਕਿਉਂ ਬਣਾਇਆ ਹੋਇਆ ਤੇ ਘਰ ਕਿਉਂ ਤਜਿਆ ਹੋਇਆ। ਜੇ ਆਪਾਂ ਉਸ ਪੰਕਤੀ ਦੇ ਅਰਥ ਵੀ ਕਰੀਏ ਇਸ ਅਕਲ ਦੇ ਅੰਨੇ ਉਖਲ ਦੇ ਦੇ ਹਿਸਾਬ ਨਾਲ, ਤੇ ਕੀ ਗੁਰੂ ਨਾਨਕ ਸਾਹਿਬ ਨੇ ਵੀ ਲੰਗੋਟੀ ਲਾਈ ਹੈ? ਕੀ ਗੁਰੂ ਨਾਨਕ ਸਾਹਿਬ ਨੇ ਵੀ ਜੜਾਵਾਂ ਰੱਖੀਆਂ ਨੇ? ਕੀ ਗੁਰੂ ਨਾਨਕ ਸਾਹਿਬ ਨੇ ਵੀ ਪਿੰਡੇ ਤੇ ਰਾਖ ਮਲੀ ਹੋਈ ਹੈ? ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਥੱਲੇ ਫੋਟੋ ਨਜ਼ਰ ਤੁਹਾਨੂੰ ਆ ਰਹੀ ਹੈ ਨਾ, ਇਸ ਦਾ ਨਾਮ ਜਿਹੜਾ ਹੈ ਉਹ ਅਜਮੇਰ ਸਿੰਘ ਰੰਧਾਵਾ ਹੈ। ਇਹਦੀ ਇੱਕ ਵੀਡੀਓ ਦੇਖੀ ਹੈ, ਇਹ ਕਹਿੰਦਾ ਹੈ, ਐਗਜ਼ਾਮਪਲ ਦਿੰਦਾ ਕਿ ਦਵਾਈਆਂ ਦੀ ਵੀ, ਦਵਾਈਆਂ ਤੇ ਜਿਹੜਾ ਸਾਲਟ ਲੱਗਾ ਹੁੰਦਾ ਹੈ, ਉਹ ਤੇ ਲਿਖਿਆ ਹੁੰਦਾ ਹੈ ਉਹਦੇ ਅੰਦਰ ਕੀ ਕੀ ਹੈ, ਤੇ ਜੇ ਬਾਹਰ ਕੁਝ ਹੋਵੇ ਤੇ ਅੰਦਰ ਕੁਝ ਹੋਵੇ ਤੇ ਉਹ ਧੋਖਾ, ਜੋ ਵੀ ਵਟਸੋਐਵਰ। ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਪਿਆ ਕਿ ਭਗਵਾਨ ਸ੍ਰੀ ਚੰਦਰ ਮਹਾਰਾਜ ਜਿਹੜੇ ਮੰਨਣ ਵਾਲੇ ਨੇ ਉਹ ਲੰਗੋਟੀ ਤੇ ਧੋਤੀ ਕਿਉਂ ਨਹੀਂ ਪਾਉਂਦੇ, ਲੰਗੋਟੀ ਤੇ ਜੜਾਵਾਂ ਤੇ ਰੇਤ। ਇਹੋ ਜਿਹੇ ਜਿਹੜੇ ਤਰਕ ਨੇ ਨਾ, ਇਹ ਨਪੁੰਸਕ ਬੁੱਧੀ ਦਾ ਜਿਹੜਾ ਇਹ ਉਪਜ ਹੁੰਦੇ ਨੇ, ਜਿਸ ਬੁੱਧੀ ਨੂੰ ਗਿਆਨ ਨਾਲ ਸੰਪਰਕ ਨਹੀਂ ਮਿਲ ਪਾਉਂਦਾ। ਜਿਹਨੇ ਭਾਈ ਗੁਰਦਾਸ ਸਾਹਿਬ ਪੜ੍ਹੇ ਹੁੰਦੇ ਜਾਂ ਗੁਰਬਾਣੀ ਹੀ ਪੜ੍ਹੀ ਹੁੰਦੀ, ਤੇ ਹੋ ਸਕਦਾ ਕਿ ਇਹਦਾ ਜਿਹੜਾ ਦਿਮਾਗ ਕੰਮ ਕਰਦਾ, ਪਰ ਇਹਨੇ ਕੱਸ ਕੇ ਜਿਹੜੀ ਦਾੜ੍ਹੀ ਤੁੰਨੀ ਹੈ, ਉਤੋਂ ਘੁੱਟ ਕੇ ਇਹਨੇ ਪੱਦ ਘੁੱਟਣੀ ਜਿਹੀ ਪਾਈ ਬੈਲਟ ਲਾ ਕੇ, ਤੇ ਅੰਗਰੇਜ਼ਾਂ ਵਾਲੀ ਪੱਗ ਬੰਨ੍ਹੀ ਹੈ। ਇਹੋ ਜਿਹੀਆਂ ਜਿਹੜੀਆਂ ਖੱਚਾਂ ਨੇ ਨਾ, ਇਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਤੇ ਅਕਲ ਮੌਤ ਆਉਂਦੀ ਨਹੀਂ ਹੈ। ਭਾਈ ਗੁਰਦਾਸ ਸਾਹਿਬ ਦਾ ਬਚਨ ਹੈ ਕਿ ਬਾਬੇ ਧਾਰਿਆ ਭੇਖ ਉਦਾਸੀ ਕੀ ਰੀਤ ਚਲਾਈ, ਕਿ ਬਾਬੇ ਨੇ ਪਹਿਲਾਂ ਭੇਖ ਧਾਰਨ ਕੀਤਾ ਤੇ ਉਦਾਸੀ ਦੀ ਰੀਤ ਚਲਾਈ ਹੈ। ਤੇ ਤੁਸੀਂ ਹੁਣ ਇਮੇਜਿਨ ਕਰੋ ਗੁਰੂ ਨਾਨਕ ਸਾਹਿਬ ਨੂੰ ਲੰਗੋਟੀ, ਜੜਾਵਾਂ ਤੇ ਸਰੀਰ ਤੇ ਮੱਲੀ ਹੋਈ ਰਾਖ ਦੇ ਨਾਲ। ਜਦ ਸਿੱਧ ਗੋਸ਼ਟੀ ਹੁੰਦੀ ਹੈ ਦੱਖਣੀ ਆਪਣਾ ਸਿੱਧ ਗੋਸ਼ਟੀ ਵਿੱਚ, ਤੇ ਸਿੱਧ ਵੀ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਇਹੋ ਸਵਾਲ ਕਰਦੇ ਆ ਕਿ ਤੁਸੀਂ ਇਹ ਜਿਹੜਾ ਭੇਖ ਉਦਾਸੀ ਕਿਉਂ ਬਣਾਇਆ ਹੋਇਆ ਤੇ ਘਰ ਕਿਉਂ ਤਜਿਆ ਹੋਇਆ। ਜੇ ਆਪਾਂ ਉਸ ਪੰਕਤੀ ਦੇ ਅਰਥ ਵੀ ਕਰੀਏ ਇਸ ਅਕਲ ਦੇ ਅੰਨੇ ਉਖਲ ਦੇ ਦੇ ਹਿਸਾਬ ਨਾਲ, ਤੇ ਕੀ ਗੁਰੂ ਨਾਨਕ ਸਾਹਿਬ ਨੇ ਵੀ ਲੰਗੋਟੀ ਲਾਈ ਹੈ? ਕੀ ਗੁਰੂ ਨਾਨਕ ਸਾਹਿਬ ਨੇ ਵੀ ਜੜਾਵਾਂ ਰੱਖੀਆਂ ਨੇ? ਕੀ ਗੁਰੂ ਨਾਨਕ ਸਾਹਿਬ ਨੇ ਵੀ ਪਿੰਡੇ ਤੇ ਰਾਖ ਮਲੀ ਹੋਈ ਹੈ? ਇਹ ਲੋਕ ਜਿਹੜੇ ਕੀ ਕਰਦੇ ਨੇ ਕਿ ਆਪੇ ਇੱਕ ਗਲਤ ਪੋਰਟਰੇ ਕਰਕੇ ਤੇ ਉਹਦਾ ਫਿਰ ਇਹ ਲੋਕ ਪ੍ਰਚਾਰ ਕਰਦੇ ਨੇ। ਜਦ ਅੰਗਰੇਜ਼ਾਂ ਨੇ ਸਿੱਖੀ ਨੂੰ ਖਾਣ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਾਤਸ਼ਾਹੀ ਜਾਂ ਉਹਨੂੰ ਭ੍ਰਿਸ਼ਟ ਕਰਨ ਵਾਸਤੇ ਸਰੂਪ ਨਹੀਂ ਮਿਲਿਆ, ਤੇ ਉਹਨਾਂ ਨੇ ਉਦਾਸੀਆਂ ਕੋਲ ਗੁਰਦੁਆਰੇ ਖੋਹ ਕੇ ਸ਼੍ਰੋਮਣੀ ਕਮੇਟੀ ਬਣਾਈ, ਤੇ ਉੱਥੋਂ ਮੈਂ ਇਹ ਇਤਿਹਾਸ ਬੜੀ ਵਾਰੀ ਸੁਣਾ ਚੁੱਕਾ ਕਿਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਕੀਤੇ ਗਏ, ਬਾਅਦ ਵਿੱਚੋਂ ਕਿਵੇਂ ਅਰਥ ਵਿਗਾੜੇ ਗਏ, ਉਹ ਸਾਰੀ ਗੱਲਾਂ ਆਪਾਂ ਕਰਦੇ ਰਹਿੰਦੇ ਹਾਂ। ਉਹ ਜਿਹੜੇ ਅੰਗਰੇਜ਼ ਸੀ, ਉਹਨਾਂ ਦੀਆਂ ਜਿਹੜੀਆਂ ਨਾਜਾਇਜ਼ ਔਲਾਦਾਂ ਨੇ, ਉਹਨਾਂ ਦੇ ਵਿੱਚੋਂ ਇਹੋ ਜਿਹੇ ਨੇ ਸਾਰੇ ਜਿਨ੍ਹਾਂ ਨੂੰ ਅਕਲ ਮੌਤ ਇੱਕ ਪੈਸੇ ਦੀ ਨਹੀਂ ਹੈ, ਜਿਨ੍ਹਾਂ ਨੂੰ ਜਿਹਦੇ ਪਰ ਸਤਿਗੁਰੂ ਦਾ ਬਚਨ ਹੈ ਨਾ ਕਿ ਜਿਨ ਹਰ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀਜੇ ਹਰ ਬਾਂਝਾ। ਇਹਨਾਂ ਦੀ ਬਾਂਝ ਮੱਤਾਂ ਨੇ ਇਹਨਾਂ ਦੀਆਂ। ਸੋ ਐਸੇ ਕੁਤਰਕ ਦਿੰਦੇ ਨੇ ਵੀ ਜਿਹੜੇ ਬਾਬੇ ਸ੍ਰੀ ਚੰਦ ਨੂੰ ਨਾ ਤੇ ਇਹਨਾਂ ਨੂੰ ਨਾਥ ਪਰੰਪਰਾ ਪਤਾ ਹੈ, ਨਾ ਯੋਗੀ ਪਰੰਪਰਾ ਪਤਾ ਹੈ, ਨਾ ਉਦਾਸੀਨ ਪਰੰਪਰਾ ਪਤਾ ਹੈ, ਨਾ ਸਿੱਖ ਉਦਾਸੀਨ ਪਰੰਪਰਾ ਪਤਾ ਹੈ। ਇਹਨਾਂ ਨੂੰ ਕਿਹਨੂੰ ਨਾ ਤੇ ਭਾਰਤੀ ਪਰੰਪਰਾਵਾਂ ਦਾ ਪਤਾ ਹੈ, ਨਾ ਧਰਮ ਦਾ ਪਤਾ ਹੈ, ਕਿਉਂਕਿ ਇੱਕ ਕੰਪਿਊਟਰ ਆ ਗਿਆ, ਉੱਤੇ ਸਰਚ ਮਾਰੋ, ਚੀਜ਼ਾਂ ਨਿਕਲ ਆਉਂਦੀਆਂ ਨੇ। ਤੇ ਇਹੋ ਜਿਹੀਆਂ ਜਿਹੜੀਆਂ ਦੁਕੜੀਆਂ ਤਿਕੜੀਆਂ ਨੇ, ਇਹੋ ਜਿਹੇ ਜਿਹੜੇ ਉਖਲ ਵੱਟੇ ਨੇ, ਇਹੋ ਜਿਹੇ ਜਿਹੜੇ ਨਖਿੱਧ ਦਿਮਾਗ ਵਾਲੇ ਲੋਕ ਨੇ, ਉਹ ਫਿਰ ਤਰਕ ਦਿੰਦੇ ਨੇ ਤਸਵੀਰਾਂ ਦੇਖ ਕੇ ਜੀ, ਜਿਹੜੇ ਬਾਬੇ ਸ੍ਰੀ ਚੰਦ ਨੂੰ ਮੰਨਦੇ ਹੋ ਤੇ ਸਿੱਖੀ ਦਾ ਬਾਣਾ ਪਾਇਆ ਹੈ ਤੇ ਅੰਦਰ ਗੱਲ ਹੋਰ ਹੈ, ਉਹ ਕਿਉਂ ਨਹੀਂ ਧਾਰਨ ਕਰਦੇ? ਫਿਰ ਕੀ ਗੁਰੂ ਨਾਨਕ ਸਾਹਿਬ ਦੀ ਪਿਕਚਰ ਇਮੇਜਿਨ ਕਰੋਗੇ ਜਦ ਉਦਾਸੀ ਦਾ ਭੇਖ ਧਾਰਿਆ? ਜੇ ਉਦਾਸੀ ਦਾ ਭੇਖ ਉਹ ਹੈ ਜਿਹੜੀ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ ਬਾਬੇ ਸ੍ਰੀ ਚੰਦ ਦੀਆਂ, ਤੇ ਕੀ ਗੁਰੂ ਨਾਨਕ ਸਾਹਿਬ ਵੀ ਉਸੇ ਭੇਖ 'ਚ ਉਦਾਸੀਆਂ ਕੀਤੀਆਂ ਨੇ? ਨੰਗੇ, ਲੰਗੋਟੀ, ਜੜਾਵਾਂ, ਪਿੰਡੇ ਤੇ ਰਾਖ। ਜੇ ਮੂਰਖਾਂ ਦੇ ਸਿੰਗ ਹੁੰਦੇ ਨਾ, ਇਹਨਾਂ ਨੇ ਬਾਰਾਂ ਸਿੰਗੀ ਹੋਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਥੱਲੇ ਫੋਟੋ ਨਜ਼ਰ ਤੁਹਾਨੂੰ ਆ ਰਹੀ ਹੈ ਨਾ, ਇਸ ਦਾ ਨਾਮ ਜਿਹੜਾ ਹੈ ਉਹ ਅਜਮੇਰ ਸਿੰਘ ਰੰਧਾਵਾ ਹੈ। ਇਹਦੀ ਇੱਕ ਵੀਡੀਓ ਦੇਖੀ ਹੈ, ਇਹ ਕਹਿੰਦਾ ਹੈ, ਐਗਜ਼ਾਮਪਲ ਦਿੰਦਾ ਕਿ ਦਵਾਈਆਂ ਦੀ ਵੀ ਦਵਾਈਆਂ ਤੇ ਜਿਹੜਾ ਸਾਲਟ ਲੱਗਾ ਹੁੰਦਾ ਹੈ, ਉਹ ਤੇ ਲਿਖਿਆ ਹੁੰਦਾ ਹੈ ਉਹਦੇ ਅੰਦਰ ਕੀ ਕੀ ਹੈ, ਤੇ ਜੇ ਬਾਹਰ ਕੁਝ ਹੋਵੇ ਤੇ ਅੰਦਰ ਕੁਝ ਹੋਵੇ ਤੇ ਉਹ ਧੋਖਾ, ਜੋ ਵੀ ਵਟਸੋਐਵਰ। ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਪਿਆ ਕਿ ਭਗਵਾਨ ਸ੍ਰੀ ਚੰਦਰ ਮਹਾਰਾਜ ਜਿਹੜੇ ਮੰਨਣ ਵਾਲੇ ਨੇ, ਉਹ ਲੰਗੋਟੀ ਤੇ ਧੋਤੀ ਕਿਉਂ ਨਹੀਂ ਪਾਉਂਦੇ, ਲੰਗੋਟੀ ਤੇ ਜੜਾਵਾਂ ਤੇ ਰੇਤ। ਇਹੋ ਜਿਹੇ ਜਿਹੜੇ ਤਰਕ ਨੇ ਨਾ, ਇਹ ਨਪੁੰਸਕ ਬੁੱਧੀ ਦਾ ਜਿਹੜਾ ਇਹ ਉਪਜ ਹੁੰਦੇ ਨੇ, ਜਿਸ ਬੁੱਧੀ ਨੂੰ ਗਿਆਨ ਨਾਲ ਸੰਪਰਕ ਨਹੀਂ ਮਿਲ ਪਾਉਂਦਾ।
ਜੇ ਇਹਨੇ ਭਾਈ ਗੁਰਦਾਸ ਸਾਹਿਬ ਪੜ੍ਹੇ ਹੁੰਦੇ ਜਾਂ ਗੁਰਬਾਣੀ ਹੀ ਪੜ੍ਹੀ ਹੁੰਦੀ ਤੇ ਹੋ ਸਕਦਾ ਕਿ ਇਹਦਾ ਜਿਹੜਾ ਦਿਮਾਗ ਕੰਮ ਕਰਦਾ, ਪਰ ਇਹਨੇ ਕੱਸ ਕੇ ਜਿਹੜੀ ਦਾੜ੍ਹੀ ਤੁੰਨੀ ਹੈ, ਉਤੋਂ ਘੁੱਟ ਕੇ ਇਹਨੇ ਪੱਦ ਘੁੱਟਣੀ ਜਿਹੀ ਪਾਈ ਬੈਲਟ ਲਾ ਕੇ ਤੇ ਅੰਗਰੇਜ਼ਾਂ ਵਾਲੀ ਪੱਗ ਬੰਨ੍ਹੀ ਹੈ। ਇਹੋ ਜਿਹੀਆਂ ਜਿਹੜੀਆਂ ਖੱਚਾਂ ਨੇ ਨਾ, ਇਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਤੇ ਅਕਲ ਮੌਤ ਆਉਂਦੀ ਨਹੀਂ ਹੈ। ਭਾਈ ਗੁਰਦਾਸ ਸਾਹਿਬ ਦਾ ਬਚਨ ਹੈ ਕਿ ਬਾਬੇ ਧਾਰਿਆ ਭੇਖ ਉਦਾਸੀ ਕੀ ਰੀਤ ਚਲਾਈ, ਕਿ ਬਾਬੇ ਨੇ ਪਹਿਲਾਂ ਭੇਖ ਧਾਰਨ ਕੀਤਾ ਤੇ ਉਦਾਸੀ ਦੀ ਰੀਤ ਚਲਾਈ ਹੈ। ਤੇ ਤੁਸੀਂ ਹੁਣ ਇਮੇਜਿਨ ਕਰੋ ਗੁਰੂ ਨਾਨਕ ਸਾਹਿਬ ਨੂੰ ਲੰਗੋਟੀ, ਜੜਾਵਾਂ ਤੇ ਸਰੀਰ ਤੇ ਮੱਲੀ ਹੋਈ ਰਾਖ ਦੇ ਨਾਲ। ਜਦ ਸਿੱਧ ਗੋਸ਼ਟੀ ਹੁੰਦੀ ਆ ਦੱਖਣੀ ਆਪਣਾ ਸਿੱਧ ਗੋਸ਼ਟੀ ਵਿੱਚ, ਤੇ ਸਿੱਧ ਵੀ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਇਹੋ ਸਵਾਲ ਕਰਦੇ ਆ ਕਿ ਤੁਸੀਂ ਇਹ ਜਿਹੜਾ ਭੇਖ ਉਦਾਸੀ ਕਿਉਂ ਬਣਾਇਆ ਹੋਇਆ ਤੇ ਘਰ ਕਿਉਂ ਤਜਿਆ ਹੋਇਆ। ਜੇ ਆਪਾਂ ਉਸ ਪੰਕਤੀ ਦੇ ਅਰਥ ਵੀ ਕਰੀਏ ਇਸ ਅਕਲ ਦੇ ਅੰਨ੍ਹੇ ਉਖਲ ਦੇ ਦੇ ਹਿਸਾਬ ਨਾਲ, ਤੇ ਕੀ ਗੁਰੂ ਨਾਨਕ ਸਾਹਿਬ ਨੇ ਵੀ ਲੰਗੋਟੀ ਲਾਈ ਹੈ? ਕੀ ਗੁਰੂ ਨਾਨਕ ਸਾਹਿਬ ਨੇ ਵੀ ਜੜਾਵਾਂ ਰੱਖੀਆਂ ਨੇ? ਕੀ ਗੁਰੂ ਨਾਨਕ ਸਾਹਿਬ ਨੇ ਵੀ ਪਿੰਡੇ ਤੇ ਰਾਖ ਮਲੀ ਹੋਈ ਹੈ? ਇਹ ਲੋਕ ਜਿਹੜੇ ਕੀ ਕਰਦੇ ਨੇ ਕਿ ਆਪੇ ਇੱਕ ਗਲਤ ਪੋਰਟਰੇ ਕਰਕੇ ਤੇ ਉਹਦਾ ਫਿਰ ਇਹ ਲੋਕ ਪ੍ਰਚਾਰ ਕਰਦੇ ਨੇ। ਜਦ ਅੰਗਰੇਜ਼ਾਂ ਨੇ ਸਿੱਖੀ ਨੂੰ ਖਾਣ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਦਛੇਦ ਜਾਂ ਉਹਨੂੰ ਭ੍ਰਿਸ਼ਟ ਕਰਨ ਵਾਸਤੇ ਸਰੂਪ ਨਹੀਂ ਮਿਲਿਆ, ਤੇ ਉਹਨਾਂ ਨੇ ਉਦਾਸੀਆਂ ਕੋਲ ਗੁਰਦੁਆਰੇ ਖੋਹ ਕੇ ਸ਼੍ਰੋਮਣੀ ਕਮੇਟੀ ਬਣਾਈ, ਤੇ ਉੱਥੋਂ ਮੈਂ ਇਹ ਇਤਿਹਾਸ ਬੜੀ ਵਾਰੀ ਸੁਣਾ ਚੁੱਕਾ ਕਿਵੇਂ ਗੁਰੂ ਗ੍ਰੰਥ ਸਾਹਿਬ ਪਦਛੇਦ ਕੀਤੇ ਗਏ, ਬਾਅਦ ਵਿੱਚੋਂ ਕਿਵੇਂ ਅਰਥ ਵਿਗਾੜੇ ਗਏ, ਉਹ ਸਾਰੀ ਗੱਲਾਂ ਆਪਾਂ ਕਰਦੇ ਰਹਿੰਦੇ ਹਾਂ। ਉਹ ਜਿਹੜੇ ਅੰਗਰੇਜ਼ ਸੀ, ਉਹਨਾਂ ਦੀਆਂ ਜਿਹੜੀਆਂ ਨਾਜਾਇਜ਼ ਔਲਾਦਾਂ ਨੇ, ਉਹਨਾਂ ਦੇ ਵਿੱਚੋਂ ਇਹੋ ਜਿਹੇ ਨੇ ਸਾਰੇ ਜਿਨ੍ਹਾਂ ਨੂੰ ਅਕਲ ਮੌਤ ਇੱਕ ਪੈਸੇ ਦੀ ਨਹੀਂ ਹੈ, ਜਿਨ੍ਹਾਂ ਨੂੰ ਜਿਹਦੇ ਬਾਰੇ ਸਤਿਗੁਰੂ ਦਾ ਬਚਨ ਹੈ ਨਾ ਕਿ ਜਿਨ ਹਰ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀਜੇ ਹਰ ਬਾਂਝਾ। ਇਹਨਾਂ ਦੀ ਬਾਂਝ ਮੱਤਾਂ ਨੇ ਇਹਨਾਂ ਦੀਆਂ। ਸੋ ਐਸੇ ਕੁਤਰਕ ਦਿੰਦੇ ਨੇ ਵੀ ਜਿਹੜੇ ਬਾਬੇ ਸ੍ਰੀ ਚੰਦ ਨੂੰ ਨਾ ਤੇ ਇਹਨਾਂ ਨੂੰ ਨਾਥ ਪਰੰਪਰਾ ਪਤਾ ਹੈ, ਨਾ ਯੋਗੀ ਪਰੰਪਰਾ ਪਤਾ ਹੈ, ਨਾ ਉਦਾਸੀਨ ਪਰੰਪਰਾ ਪਤਾ ਹੈ, ਨਾ ਸਿੱਖ ਉਦਾਸੀਨ ਪਰੰਪਰਾ ਪਤਾ ਹੈ। ਇਹਨਾਂ ਨੂੰ ਕਿਹਨੂੰ ਨਾ ਤੇ ਭਾਰਤੀ ਪਰੰਪਰਾਵਾਂ ਦਾ ਪਤਾ ਹੈ, ਨਾ ਧਰਮ ਦਾ ਪਤਾ ਹੈ, ਕਿਉਂਕਿ ਇੱਕ ਕੰਪਿਊਟਰ ਆ ਗਿਆ, ਉੱਤੇ ਸਰਚ ਮਾਰੋ, ਚੀਜ਼ਾਂ ਨਿਕਲ ਆਉਂਦੀਆਂ ਨੇ। ਤੇ ਇਹੋ ਜਿਹੀਆਂ ਜਿਹੜੀਆਂ ਦੁਕੜੀਆਂ ਤਿਕੜੀਆਂ ਨੇ, ਇਹੋ ਜਿਹੇ ਜਿਹੜੇ ਉਖਲ ਵੱਟੇ ਨੇ, ਇਹੋ ਜਿਹੇ ਜਿਹੜੇ ਨਖਿੱਧ ਦਿਮਾਗ ਵਾਲੇ ਲੋਕ ਨੇ, ਉਹ ਫਿਰ ਤਰਕ ਦਿੰਦੇ ਨੇ ਤਸਵੀਰਾਂ ਦੇਖ ਕੇ।
ਜੀ ਜਿਹੜੇ ਬਾਬੇ ਸ੍ਰੀ ਚੰਦ ਨੂੰ ਮੰਨਦੇ ਹੋ ਤੇ ਸਿੱਖੀ ਦਾ ਬਾਣਾ ਪਾਇਆ ਹੈ ਤੇ ਅੰਦਰ ਗੱਲ ਹੋਰ ਹੈ, ਉਹ ਕਿਉਂ ਨਹੀਂ ਧਾਰਨ ਕਰਦੇ? ਫਿਰ ਕੀ ਗੁਰੂ ਨਾਨਕ ਸਾਹਿਬ ਦੀ ਪਿਕਚਰ ਇਮੇਜਿਨ ਕਰੋਗੇ ਜਦ ਉਦਾਸੀ ਦਾ ਭੇਖ ਧਾਰਿਆ? ਜੇ ਉਦਾਸੀ ਦਾ ਭੇਖ ਉਹ ਹੈ ਜਿਹੜੀ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ ਬਾਬੇ ਸ੍ਰੀ ਚੰਦ ਦੀਆਂ, ਤੇ ਕੀ ਗੁਰੂ ਨਾਨਕ ਸਾਹਿਬ ਵੀ ਉਸੇ ਭੇਖ 'ਚ ਉਦਾਸੀਆਂ ਕੀਤੀਆਂ ਨੇ? ਨੰਗੇ ਲੰਗੋਟੀ ਜੜਾਵਾਂ ਪਿੰਡੇ ਤੇ ਰਾਖ। ਜੇ ਮੂਰਖਾਂ ਦੇ ਸਿੰਘ ਹੁੰਦੇ ਨਾ, ਇਹਨਾਂ ਨੇ ਬਾਰਾਂ ਸਿੰਘ ਹੀ ਹੋਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।